ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਤੋਂ ਸਰ ਰਣਜੀਤ ਸਿੰਘ, ਜਗਪਾਲ ਸਿੰਘ, ਸੋਮਨਾਥ ਸਿੰਘ, ਗੁਰਮੀਤ ਸਿੰਘ, ਜਗਜੀਤ ਸਿੰਘ ਇਹ ਸੰਗਤ ਦੇ ਵਿੱਚ ਹਾਜ਼ਰ ਨੇ। ਸਾਹਮਣੇ ਆਓ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਫੀਲ ਦੇ ਸਾਹਮਣੇ ਆਓ। ਤੁਸੀਂ ਅੰਮ੍ਰਿਤ ਛਕਿਆ ਹੈ? ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ। ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਮਾਈਕ ਤੇ ਆਉਣ ਦੀ ਕਿਰਪਾ ਕਰਨ।
ਜੋ ਜੰਮੂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੰਜ ਸਿੰਘ ਸਾਹਿਬਾਨ ਦੇ ਸਨਮੁਖ ਖੜੇ ਨੇ, ਤੁਸੀਂ ਪੰਥ ਵਿੱਚੋਂ ਛੇਕੇ ਹੋਏ ਵਿਅਕਤੀ ਦਰਸ਼ਨ ਸਿੰਘ ਰਾਗੀ ਦਾ ਕੀਰਤਨ ਕਰਵਾਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਤੁਸੀਂ ਉਹਨਾਂ ਤੋਂ ਕੀਰਤਨ ਕਰਵਾਇਆ, ਤੁਸੀਂ ਇਸ ਗਲਤੀ ਨੂੰ ਮੰਨਦੇ ਹੋ?
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੋ ਪੁੱਛਿਆ ਗਿਆ ਉਹਦਾ ਹਾਂ ਜਾਂ ਨਾ ਚ ਜਵਾਬ ਦਿਓ। ਕੋਈ ਬਹਿਸ ਬਹਿਸ ਨਹੀਂ ਕਰਨੀ ਕੋਈ।
ਜੀ
ਮੰਨਦੇ ਹੋ ਗਲਤੀ ਕਿ ਨਹੀਂ ਮੰਨਦੇ?
ਜੀ ਬਿਲਕੁਲ।
ਮੰਨਦੇ ਹੋ?
ਜੀ।
ਸਾਰੇ ਮਾਈਕ ਫੜ ਕੇ ਦੱਸੋ, ਮੰਨਦੇ ਹੋ? ਪੰਜੋ ਜਣੇ ਮਾਈਕ 'ਚ ਬੋਲੋ।
ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ ਸਰ, ਸਾਨੂੰ ਸੁਣਿਆ ਨਹੀਂ ਗਿਆ ਇਸ ਕਰਕੇ।
ਜੋ ਪਹਿਲਾਂ ਕਿਹਾ ਗਿਆ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਵਿਅਕਤੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਉਲਟ ਜਾ ਕੇ ਕੀਰਤਨ ਕਰਵਾਇਆ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਇਸ ਗਲਤੀ ਨੂੰ ਕਿ ਨਹੀਂ ਮੰਨਦੇ?
ਪੱਖ ਸਾਡਾ ਸੁਣ ਲੈਂਦੇ, ਅਸੀਂ ਲਿਖਿਆ ਹੋਇਆ ਜੀ ਉਹਦੇ
ਤੁਸੀਂ ਜੋ ਕਿਹਾ ਗਿਆ ਹਾਂ ਜਾਂ ਨਾ ਬੋਲੋ।
ਉਹਦੇ 'ਚ ਅਸੀਂ ਰੂਪ ਲਿਖਤੀ ਰੂਪ 'ਚ ਤੇ।
ਬਸ ਤੁਸੀਂ ਜਾ ਸਕਦੇ ਹੋ, ਜਾਓ।
ਜਿਹੜੇ ਜੰਮੂ ਤੋਂ ਆਏ ਸਨ, ਉਹ ਆਪਣਾ ਲਿਖਤੀ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਸਕੱਤਰੇਤ ਵਿਖੇ ਦੇ ਕੇ ਉਹ ਜਾ ਸਕਦੇ ਨੇ। ਤੁਹਾਨੂੰ ਦੁਬਾਰਾ ਬੁਲਾਇਆ ਜਾਵੇਗਾ, ਫਿਰ ਤੁਸੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।